ਸੁਖਬੀਰ ਬਾਦਲ ਦੇ ਨਾਲ ਘੁੰਮਣ ਵਾਲਿਓ, ਇੱਥੇ ਮੈਂ ਸ਼ਬਦ ਕੰਜਰ ਬੋਲੂੰਗਾ। ਕੰਜਰੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਆਹ ਦੇਖੋ, ਅਕਾਲ ਤਖਤ ਸਾਹਿਬ ਜੀ ਤੋਂ ਪਹਿਲਾਂ ਸਹੁੰ ਖਾ ਕੇ ਆਇਆ ਸੁਖਬੀਰ ਬਾਦਲ। ਫਿਰ ਜਿਸ ਪਾਪੀ ਨੇ ਚਾਰ ਨੌਜਵਾਨਾਂ ਦਾ ਕਤਲ ਕੀਤਾ ਸੀ, ਉਸ ਹਰਾਮੀ ਨੂੰ ਆਪਣੀ ਪਾਰਟੀ ਵਿੱਚ ਉੱਚਾ ਅਹੁਦਾ ਦੇ ਦਿੱਤਾ, ਕਿਉਂਕਿ ਭੁੰਦਰ ਹਰਾਮੀ ਦਾ ਸਲਾਹਕਾਰ ਬਣਾ ਕੇ ਉਹਨੂੰ ਉੱਚਾ ਅਹੁਦਾ ਦੇ ਦਿੱਤਾ ਆਪਣੀ ਪਾਰਟੀ ਦੇ ਵਿੱਚ। ਜੇ ਇਹਦੀ ਪੰਜਾਬ ਦੇ ਵਿੱਚ ਸਰਕਾਰ ਹੁੰਦੀ ਤਾਂ ਪਤਾ ਨਹੀਂ ਕਿੱਡਾ ਕੁ ਉੱਚਾ ਅਹੁਦਾ ਹੋਰ ਦਿੰਦਾ। ਇਹ ਇਹ ਹਰਾਮੀ ਦੀ ਗੰਦੀ ਕਰਤੂਤ ਆ। ਅਕਾਲ ਤਖਤ ਸਾਹਿਬ ਤੋਂ ਸਹੁੰ ਖਾ ਕੇ ਬਾਅਦ ਦੇ ਵਿੱਚ ਇੱਕ ਪਾਸੇ ਸਹੁੰ ਖਾ ਕੇ ਆਉਂਦਾ, ਦੂਜੇ ਪਾਸੇ ਆ ਕੇ ਆਹ ਕਾਰਾ ਹੋਰ ਕਰਦਾ। ਗੰਦੀ ਆ ਗੰਦੀ ਰਾਜਨੀਤੀ। ਇਹ ਡਬਲ ਡਬਲ ਗੇਮਾਂ ਖੇਡਦਾ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ। ਇੱਕ ਪਾਸੇ ਤਾਂ ਹਰਾਮ ਦਾ ਪੁੱਤ ਸਹੀ ਬਣ ਕੇ ਦਿਖਾਉਂਦਾ ਕਿ ਜੀ ਅਸੀਂ ਤਾਂ ਮਾਫੀ ਮੰਗ ਲਈ, ਕਿ ਦੂਜੇ ਪਾਸੇ ਨਾਲ ਦੀ ਨਾਲ ਹੀ ਪਾਪ ਕਰਦਾ। ਇਹ ਦਰਬਾਰਾ ਉਹ ਕੰਜਰ ਆ ਜਿਹਦੇ ਜੁੱਤੀਆਂ ਦਾ ਹਾਰ ਪਾਇਆ, ਜਿਸ ਨੇ ਚਾਰ ਨੌਜਵਾਨਾਂ ਦਾ ਕਤਲ ਕੀਤਾ ਸੀ। ਉਹਨੇ ਉਹਦੀ ਗਲਤੀ ਕੀ ਸੀ? ਕੀ ਗਲਤੀ ਸੀ? ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ ਸ਼ਿਵ ਸੈਨਾ ਵਾਲੇ ਕੰਜਰਾਂ ਨੇ, ਜੋ ਹਰਾਮੀ ਨੇ। ਜਦੋਂ ਉਹਨਾਂ ਨੇ ਬੇਅਦਬੀ ਕੀਤੀ ਤੇ ਉਸ ਤੋਂ ਬਾਅਦ ਨੌਜਵਾਨ ਧਰਨੇ ਤੇ ਬੈਠ ਗਏ। ਧਰਨੇ ਤੋਂ ਚੱਕ ਕੇ ਲੈ ਗਈ ਪੁਲਿਸ। ਉਹਦੇ ਮਾਂ ਪਿਓ ਮੁੰਡਿਆਂ ਦੇ ਰੋਂਦੇ ਰਹੇ, ਪਿੱਟਦੇ ਰਹੇ, ਚਿਰਲਾਉਂਦੇ ਰਹੇ ਕਿ ਮੇਰੇ ਬੱਚਿਆਂ ਨੂੰ ਛੱਡ ਦਿਓ, ਸਾਡੇ ਬੱਚਿਆਂ ਨੂੰ ਛੱਡ ਦਿਓ, ਪਰ ਨਹੀਂ ਛੱਡਿਆ। ਉਹ ਤੋਂ ਬਾਅਦ ਲਾਸ਼ਾਂ ਵੀ ਨਹੀਂ ਦਿੱਤੀਆਂ, ਅਣਬਸਾਤੀਆਂ ਲਾਸ਼ਾਂ ਕਰਕੇ ਜਲਾ ਦਿੱਤੀਆਂ। ਇਹਦੇ ਕਹਿਣ ਤੇ, ਇਸ ਹਰਾਮੀ ਦੇ ਕਹਿਣ ਤੇ, ਇਸ ਕੰਜਰ ਨੂੰ ਧਿਆਨ ਨਾਲ ਦੇਖੋ, ਇਹ ਦਰਬਾਰਾ ਗੁਰੂ ਇਹਨੂੰ ਕਹਿੰਦੇ ਨੇ, ਹਰਾਮੀ ਬਾਦਲਾਂ ਦਾ ਗੁਰੂ ਆ ਇਹ, ਲੰਡਰਾਂ ਦਾ। ਇਸ ਕੰਜਰ ਨੇ, ਇਸ ਹਰਾਮੀ ਨੇ, ਇਹ ਹਰਾਮ ਦੀ ਔਲਾਦ ਨੇ ਇਹ ਕਰਤੂਤ ਕੀਤੀ ਆ। ਹਰਾਮ ਦੀ ਔਲਾਦ ਸੁਖਬੀਰ ਬਾਦਲ ਵੀ ਆ। ਤੁਸੀਂ ਕਹੋਗੇ ਕੀ ਬੋਲੀ ਜਾਂਦਾ, ਕਿਉਂਕਿ ਬੋਲਣਾ ਪੈਂਦਾ, ਦੁੱਖ ਦੇਖ ਨਹੀਂ ਹੁੰਦਾ, ਕਿਉਂਕਿ ਜੇ ਇਹ ਹਰਾਮ ਦਾ ਨਾ ਹੁੰਦਾ ਤਾਂ ਆਹ ਕਰਤੂਤਾਂ ਨਹੀਂ ਕਰਦਾ ਸੀ। ਪਹਿਲਾਂ ਉਹ ਪੁਲਿਸ ਵਾਲਿਆਂ ਨੂੰ ਉੱਚੇ ਉੱਚੇ ਅਹੁਦੇ ਦਿੱਤੇ ਜਿਨ੍ਹਾਂ ਨੇ ਘਰਾਂ ਚੋਂ ਕੱਢ ਕੇ ਬੇਗੁਨਾਹਾਂ ਦਾ ਕਤਲੇਆਮ ਕੀਤਾ, ਉਹਨਾਂ ਨੂੰ ਉੱਚੇ ਅਹੁਦੇ ਦਿੰਦੇ ਰਹੇ। ਹੁਣ ਫੇਰ ਉਹੀ ਕੰਮ ਕਰਦੇ ਨੇ, ਇੱਕ ਪਾਸੇ ਸਹੁੰ ਖਾ ਕੇ ਆਂਦਾ। ਇਹ ਹਰਾਮੀਆਂ ਦੀ ਪਹਿਚਾਨ ਆ। ਬਾਦਲਾਂ ਨੂੰ ਪਿੰਡਾਂ 'ਚ ਨਾ ਵੜਨ ਦਵੋ। ਜੇ ਆਪਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹੋ ਤਾਂ ਇਹਨਾਂ ਦੇ ਕੰਜਰਾਂ ਦੇ ਚੱਕਰ 'ਚ ਨਾ ਆਵੋ। ਇਹਨਾਂ ਹਰਾਮੀਆਂ ਨੂੰ ਪਿੰਡਾਂ 'ਚ ਨਾ ਵੜਨ ਦਵੋ, ਨਾ ਇਹ ਸੁਖਬੀਰ ਬਾਦਲ ਨੂੰ, ਨਾ ਇਹਦੀ ਉਹ ਕੰਜਰੀ ਔਰਤ ਨੂੰ ਜਿਹਦੀ ਘਰ ਵਾਲੀ ਬਣੀ ਹੋਈ ਆ, ਉਹਨੂੰ ਨਾ ਵੜਨ ਦਵੋ। ਇਹ ਸਾਰਾ ਦੀ ਸਾਰਾ ਲਾਣਾ ਹੀ ਹਰਾਮੀਆਂ ਦਾ ਲਾਣਾ, ਹਰਾਮੀਆਂ ਦਾ ਹਰਾਮਖੋਰ ਲਾਣਾ। ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਦਾ ਬਹੁਤ ਖੂਨ ਪੀਤਾ, ਅੱਜ ਵੀ ਪੀ ਰਹੇ ਨੇ।
ਸਭ ਕੁਝ ਤੁਹਾਡੇ ਸਾਹਮਣੇ ਆ, ਹੁਣ ਦੇਖ ਕੇ ਅਣਦੇਖਿਆ ਨਾ ਕਰਿਓ। ਪੰਜਾਬ ਦੇ ਲੋਕੋ, ਤੁਸੀਂ ਹਰ ਇੱਕ ਹੀ ਐਰੇ ਗੈਰੇ ਨੂੰ ਆਪਣਾ ਲੀਡਰ ਬਣਾ ਕੇ ਬਹਿ ਜਾਂਦੇ ਹੋ। ਇਹ ਸਾਡਾ ਲੀਡਰ ਆ, ਸਾਡਾ ਭਲਾ ਕਰੇਗਾ, ਉਹੀ ਪੰਜਾਬ ਦਾ ਨਰਕ ਬਣਾ ਕੇ ਰੱਖ ਦਿੰਦਾ। ਜੇ ਤੁਸੀਂ ਆਵਾਜ਼ ਉਠਾਵੋਗੇ, ਇਸ ਤਰ੍ਹਾਂ ਦੇ ਕੰਜਰਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵੋਗੇ ਤਾਂ ਪੰਜਾਬ ਬਚ ਸਕਦਾ, ਨਹੀਂ ਤਾਂ ਪੰਜਾਬ ਜਿਹੜਾ ਮਾੜਾ ਮੋਟਾ ਬਚਦਾ ਉਹਨੂੰ ਤਬਾਹ ਕਰਕੇ ਇਹ ਰੱਖ ਦੇਣਗੇ ਪੋਲੀਟੀਕਲ ਗੁੰਡੇ। ਇਹ ਗੁੰਡਿਆਂ ਦੀ ਚਾਲ ਤੁਸੀਂ ਦੇਖ ਲਈ ਆ, ਇਹ ਸ਼ੁਰੂ ਤੋਂ ਚਾਲਾਂ ਖੇਡਦੇ ਆਏ ਨੇ, ਸ਼ੁਰੂ ਤੋਂ। ਪਰ ਤੁਸੀਂ ਨਹੀਂ ਬੋਲੇ, ਪੰਜਾਬ ਦੇ ਲੋਕਾਂ ਨੇ ਆਵਾਜ਼ ਨਹੀਂ ਉਠਾਈ, ਤਾਂ ਸਾਡੇ ਕੋਲੋਂ ਸਾਡਾ ਸਾਰਾ ਕੁਛ ਹੀ ਲੁੱਟ ਲਿਆ, ਸਾਰਾ ਕੁਛ ਤਬਾਹ ਕਰ ਦਿੱਤਾ ਪਹਿਲਾਂ ਤੋਂ। ਦੁਨੀਆ ਤੇ ਵੱਸਦੇ ਹੋ ਪੰਜਾਬੀਓ, ਚੌੜੇ ਹੋਏ ਫਿਰਦੇ ਹੋ ਕਿ ਮੇਰੇ ਕੋਲੇ ਆ, ਮੇਰੇ ਕੋਲੇ ਆ। ਕੀ ਆ ਤੁਹਾਡੇ ਕੋਲੇ? ਤੁਹਾਡੇ ਕੋਲੇ ਤੁਹਾਡਾ ਇਤਿਹਾਸ ਹੈਗਾ? ਓਏ ਤੁਹਾਡੇ ਕੋਲੇ ਤੁਹਾਡਾ ਇਤਿਹਾਸ ਹੈਗਾ? ਆ ਤੁਹਾਨੂੰ ਦਿਖਾਉਨੇ ਆ ਇਹ ਵੀਡੀਓ ਸਾਰੀ ਦੇਖ ਕੇ ਫੇਰ ਬਣਾ ਬੋਲਿਓ, ਫੇਰ ਕੀ ਕਹਾਂਗੇ ਤੁਹਾਨੂੰ ਕਿ ਸੰਗਤ ਨੇ ਆਵਾਜ਼ ਉਠਾਉਣੀ ਹੁੰਦੀ ਆ। ਜਦ ਸੰਗਤ ਹੀ ਚੁੱਪ ਕਰ ਜੂਗੀ ਫਿਰ ਕੀ ਕਹਿਰ ਢਾਊਗਾ ਇਹ ਪ੍ਰਮਾਤਮਾ ਹੀ ਜਾਣਦਾ ਕਿ ਖਾਤਮਾ ਹੋਏਗਾ ਇਹ ਦੁਨੀਆ ਦਾ, ਜਦ ਕੋਈ ਬੋਲਣ ਵਾਲਾ ਹੀ ਨਹੀਂ ਹੈਗਾ, ਜਦ ਕੋਈ ਗੁਰੂਆਂ ਦੇ ਇਤਿਹਾਸ ਦੀ ਗੱਲ ਕਰਨ ਵਾਲਾ ਹੀ ਨਹੀਂ ਜਿਉਂਦਾ ਬਚਿਆ, ਕਿਉਂਕਿ ਮਰ ਗਏ ਨੇ। ਜੇ ਜਿਉਂਦੇ ਹੁੰਦੇ ਤਾਂ ਆਵਾਜ਼ ਉਠਾਉਂਦੇ। ਆਹ ਤੁਹਾਨੂੰ ਹੁਣ ਦਿਖਾਉਨੇ ਆ, ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖੋ, ਆਹ TV ਵੱਲ ਨੂੰ ਦੇਖੋ। ਜੋ ਪਟਿਆਲੇ ਵਾਲੇ ਰਾਜਿਆਂ ਦੀ ਫੌਜ ਸੀ, ਬਾਅਦ ਦੇ ਵਿੱਚ ਬ੍ਰਿਟਿਸ਼ ਹਕੂਮਤ ਦੀ ਉਹੀ ਫੌਜ ਬਣ ਗਈ। ਉਹਨਾਂ ਦੇ ਮੱਥੇ ਦੇ ਉੱਤੇ ਬ੍ਰਿਟਿਸ਼ ਹਕੂਮਤ ਨੇ ਆਹ ਕਲੰਕ ਲਾਇਆ, ਕਲੰਕ, ਆਹ ਗੰਦ ਲਾਇਆ ਜੋ ਤੁਸੀਂ ਅੱਜ ਝੰਡਿਆਂ ਤੇ ਗੁਰਦੁਆਰਿਆਂ 'ਚ ਲਾਇਆ ਹੋਇਆ। ਇਹ ਬ੍ਰਿਟਿਸ਼ ਹਕੂਮਤ ਦਾ ਲੋਗੋ ਆ, ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਇਹ ਤੁਸੀਂ ਅੱਜ ਝੰਡਿਆਂ ਤੇ ਲਾਉਨੇ ਹੋ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਪੰਜ ਪਿਆਰੇ ਚੱਲਦੇ ਨੇ, ਉਹਨਾਂ ਪੰਜਾਂ ਪਿਆਰਿਆਂ ਦੇ ਉੱਤੇ ਦੇਖਿਆ ਕਰੋ ਤੇ ਝੰਡਿਆਂ ਤੇ ਦੇਖਿਆ ਕਰੋ, ਇਹ ਲੋਗੋ ਲਾਇਆ ਹੋਇਆ ਲੋਗੋ, ਇਹ ਲੋਗੋ ਆ, ਇਹ ਖੂਨੀ ਲੋਗੋ ਆ, ਇਹ ਉਹ ਹਰਾਮੀਆਂ ਦਾ ਲੋਗੋ ਆ ਬ੍ਰਿਟਿਸ਼ ਹਕੂਮਤ ਵਾਲਿਆਂ ਦਾ, ਜਿਨ੍ਹਾਂ ਨੇ ਸਾਡਾ ਰਾਜ ਭਾਗ ਬਰਬਾਦ ਕਰਕੇ ਰੱਖ ਦਿੱਤਾ ਮਹਾਰਾਜਾ ਰਣਜੀਤ ਸਿੰਘ ਦਾ। ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਜਿਨ੍ਹਾਂ ਕੰਜਰਾਂ ਨੇ ਬ੍ਰਿਟਿਸ਼ ਹਕੂਮਤ ਨਾਲ ਮਿਲ ਕੇ ਪਹਿਲਾਂ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੂੰ ਜ਼ਹਿਰ ਦੇ ਕੇ ਮਾਰਿਆ ਹਰਾਮੀ ਮਜੀਠੀਆਂ ਨੇ, ਬਰਬਾਦ ਕਰਕੇ ਰੱਖ ਦਿੱਤਾ ਰਾਜ ਭਾਗ ਖਾਲਸੇ ਦਾ। ਉਹ ਹਰਾਮੀਆਂ ਦਾ ਲੋਗੋ ਤੁਸੀਂ ਅੱਜ ਗੁਰਦੁਆਰਿਆਂ ਦੇ ਝੰਡਿਆਂ ਤੇ ਲਾਉਨੇ ਹੋ। ਸ਼ਰਮ ਖਾਓ, ਸ਼ਰਮ, ਇਹਨੂੰ ਉਤਾਰੋ। ਸੰਗਤੇ ਤੁਸੀਂ ਬੋਲੋ ਤਾਂ ਉਤਰੂਗਾ ਇਹ ਕੰਜਰਾਂ ਦਾ ਲੋਗੋ। ਇਹ ਕੰਜਰਾਂ ਦੇ ਲੋਗੋ ਨੂੰ ਆਪਣੀਆਂ ਗੱਡੀਆਂ ਚੋਂ ਕੱਢ ਕੇ ਸੜਕ ਤੇ ਸਿੱਟੋ। ਇਹ ਹਰਾਮੀ ਕੰਜਰਾਂ ਦਾ ਲੋਗੋ ਆ ਬ੍ਰਿਟਿਸ਼ ਹਕੂਮਤ ਦਾ ਤੇ ਪਟਿਆਲੇ ਵਾਲੇ ਹਰਾਮੀਆਂ ਰਾਜਿਆਂ ਦਾ ਲੋਗੋ ਆ ਕੰਜਰਾਂ ਦਾ।
ਤੁਹਾਨੂੰ ਇੱਕੋ ਹੀ ਸਵਾਲ ਪੁੱਛਿਆ ਜਾਂਦਾ ਕਿ ਦੱਸੋ, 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 ਜਿਹਦੇ ਤੇ ਜੁੱਤੀ ਲਾਈ ਆ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਦੂਜੇ ਪਾਸੇ ਦਿਖਾਇਆ ਜਾਂਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਇੱਕ ਤੁਹਾਨੂੰ ਦਿਖਾਇਆ ਜਾਂਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ, ਜੋ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ ਉੱਨੀ ਸੌ ਤੀਹ ਤੋਂ ਪਹਿਲਾਂ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਜੋ ਬਖਸ਼ਿਆ ਸੀ ਆਪਣੇ ਖਾਲਸੇ ਨੂੰ, ਜੋ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ, ਉਹ ਨਿਸ਼ਾਨ ਸਾਹਿਬ ਨੂੰ ਤਾਰਿਆ ਬ੍ਰਿਟਿਸ਼ ਹਕੂਮਤ ਨੇ, ਗੁੰਡਿਆਂ ਨੇ। ਕਿਉਂ ਤਾਰਿਆ? ਕਿਉਂਕਿ ਜਦੋਂ ਵੀ ਕੋਈ ਮੁਲਕ ਦੂਜੇ ਮੁਲਕ ਤੇ ਕਬਜ਼ਾ ਕਰਦਾ, ਪਹਿਲਾਂ ਉਹਨਾਂ ਦੀਆਂ ਨਿਸ਼ਾਨੀਆਂ ਖਤਮ ਕਰਦਾ, ਉਹਨਾਂ ਦੇ ਨਿਸ਼ਾਨ ਖਤਮ ਕਰਦਾ। ਇਵੇਂ ਜਿਵੇਂ ਸਾਡੇ ਗੁਰੂਆਂ ਦੇ ਨਿਸ਼ਾਨ ਖਤਮ ਕੀਤੇ ਬ੍ਰਿਟਿਸ਼ ਹਕੂਮਤ ਨੇ। ਤੁਸੀਂ ਅੱਜ ਤੀਕਰ ਉਹ ਨਿਸ਼ਾਨ ਸਾਹਿਬ ਨਹੀਂ ਗੁਰੂਆਂ ਦਾ ਚੜਾ ਸਕੇ ਗੁਰਦੁਆਰਿਆਂ ਤੇ। ਅੱਜ ਤੁਹਾਨੂੰ ਲਲਕਾਰ ਕੇ ਬੋਲਦੇ ਆ ਕਿ ਜੁੱਤੀ ਲਾਉਂਦੇ ਆ ਅਸੀਂ ਬ੍ਰਿਟਿਸ਼ ਹਕੂਮਤ ਦੇ ਝੰਡੇ ਉੱਤੇ, ਉਹ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਉੱਤੇ ਜੁੱਤੀ ਲਾਉਂਦੇ ਆ। ਉਹ ਝੰਡਾ ਤੁਸੀਂ ਗੁਰਦੁਆਰਿਆਂ 'ਚ ਚੜਾਇਆ। ਆਹ ਦੇਖੋ, ਤੁਹਾਡੇ ਸਾਹਮਣੇ ਜੁੱਤੀ ਲਾਉਂਦੇ ਆ। ਕੋਈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ ਬੋਲਦੀ ਆ ਵੀ ਕਿਉਂ ਜੁੱਤੀ ਲਾਉਂਦੇ ਹੋ ਤੁਸੀਂ? ਇਹ ਸਾਡੇ ਗੁਰਦੁਆਰੇ 'ਚ ਝੰਡਾ ਚੜਾਇਆ ਹੋਇਆ, ਇਹ ਤੇ ਜੁੱਤੀ ਕਿਉਂ ਲਾਉਂਦੇ ਹੋ? ਉਹ ਤੁਸੀਂ ਬੋਲਦੇ ਹੋ ਕਿਉਂਕਿ ਝੂਠੇ ਹੋ। ਕੀ ਬੋਲੋ? ਕਦੇ ਝੂਠਾ ਵੀ ਬੋਲਦਾ ਹੁੰਦਾ, ਕਦੇ ਕੋਈ ਬੇਈਮਾਨ ਵੀ ਬੋਲਦਾ ਹੁੰਦਾ, ਕਦੇ ਕੋਈ ਬੇਗੈਰਤ ਵੀ ਬੋਲਦਾ ਹੁੰਦਾ, ਕਦੇ ਕੋਈ ਬੇਸ਼ਰਮ ਵੀ ਬੋਲਦਾ ਹੁੰਦਾ, ਕਦੇ ਕੋਈ ਬੇਹਿਆ ਵੀ ਬੋਲਦਾ ਹੁੰਦਾ। ਇਹ ਕੁਆਲਟੀਆਂ ਤੁਹਾਡੇ ਵਿੱਚ ਨੇ ਅੱਜ, ਇਹ ਕੁਆਲਟੀਆਂ ਤੁਹਾਡੇ ਵਿੱਚ ਨੇ, ਤਾਂ ਤੁਸੀਂ ਬੋਲਦੇ ਨਹੀਂ, ਜੁੱਤੀ ਲਾਈ ਤੇ ਵੀ ਨਹੀਂ ਬੋਲਦੇ। ਬੇਗੈਰਤੋਂ, ਬੇਗੈਰਤੋਂ, ਬੇਸ਼ੁਕਰੀਓ, ਕਿਉਂਕਿ ਪ੍ਰਮਾਤਮਾ ਦਾ ਸ਼ੁਕਰ ਨਹੀਂ ਤੁਸੀਂ ਕੀਤਾ, ਨਹੀਂ ਬੋਲੇ। ਅੱਜ ਤੁਹਾਡੀ ਬੇਇੱਜ਼ਤੀ ਹੋ ਰਹੀ ਆ ਪੂਰੀ ਦੁਨੀਆ ਤੇ, ਕਿਉਂਕਿ ਸੱਚ ਦਾ ਕਬਜ਼ਾ ਪੂਰੀ ਦੁਨੀਆ ਤੇ। ਅੱਜ ਵੀ ਸੱਚ ਹੈਗਾ, ਇਹ ਤੁਹਾਨੂੰ ਦਿਖਾਤਾ ਕਿ ਅੱਜ ਵੀ ਸੱਚ ਹੈਗਾ। ਦੇਖੋ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅੱਜ ਵੀ ਦੁਨੀਆ ਤੇ ਆ। ਦੇਖੋ, ਦੇਖੋ ਆਪਣੀਆਂ ਅੱਖਾਂ ਦੇ ਨਾਲ। ਦੂਜੇ ਪਾਸੇ ਪਟਿਆਲੇ ਵਾਲੇ ਝੰਡੇ ਦੇ ਉੱਪਰ ਜੁੱਤੀਆਂ ਲੱਗ ਰਹੀਆਂ ਨੇ, ਕੋਈ ਬੋਲਦਾ ਦੁਨੀਆ ਤੇ? ਇਹ ਆ ਸੱਚ ਦਾ ਕਬਜ਼ਾ। ਸੱਚ ਹਮੇਸ਼ਾ ਜਿਉਂਦਾ ਰਹਿੰਦਾ, ਝੂਠ ਦਾ ਹਮੇਸ਼ਾ ਖਾਤਮਾ ਹੁੰਦਾ, ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ, ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ। ਜਿਨ੍ਹਾਂ ਨੇ ਝੂਠੇ ਝੰਡੇ ਨੂੰ ਨਿਸ਼ਾਨ ਸਾਹਿਬ ਬਣਾ ਕੇ ਪੇਸ਼ ਕੀਤਾ ਗੁਰਦੁਆਰਿਆਂ ਦੇ ਵਿੱਚ, ਅੱਜ ਉਹਨਾਂ ਦਾ ਖਾਤਮਾ ਹੁੰਦਾ, ਅੱਜ ਉਹਨਾਂ ਦਾ ਖਾਤਮਾ ਹੁੰਦਾ, ਅੱਜ ਉਹਨਾਂ ਦਾ ਖਾਤਮਾ ਹੋ ਗਿਆ।
ਖਾਤਮਾ ਹੋ ਗਿਆ ਕਿਉਂਕਿ ਬੋਲਦੇ ਨਹੀਂ। ਜਦ ਨਾ ਬੋਲੇ ਸਮਝ ਲਓ ਕਿ ਖਾਤਮਾ ਹੋ ਗਿਆ, ਉਹ ਖਤਮ ਹੋ ਚੁੱਕੇ ਨੇ, ਉਹਨਾਂ ਦਾ ਖਾਤਮਾ ਹੋ ਗਿਆ। ਅੱਜ ਤੁਹਾਡਾ ਖਾਤਮਾ ਹੋ ਗਿਆ ਪੂਰੀ ਦੁਨੀਆ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ। ਅੱਜ ਸੱਚ ਦਾ ਬੋਲਬਾਲਾ ਪੂਰੀ ਦੁਨੀਆ ਦੇ ਸਾਹਮਣੇ, ਅੱਜ ਝੂਠ ਮਰ ਗਿਆ ਇਸ ਦੁਨੀਆ ਦੇ ਸਾਹਮਣੇ। ਝੂਲਦਾ ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪਵਿੱਤਰ ਨਿਸ਼ਾਨ ਸਾਹਿਬ, ਓਏ ਪਟਿਆਲੇ ਵਾਲੇ ਕੰਜਰਾਂ ਦੇ ਝੰਡਿਆਂ ਦੇ ਉੱਤੇ ਲੱਗ ਰਹੀਆਂ ਨੇ ਨਾ ਜੁੱਤੀਆਂ। ਅੱਜ ਕੋਈ ਮੁਰਦਾ ਬੋਲਦਾ ਇਸ ਦੁਨੀਆ ਤੇ? ਨਹੀਂ ਬੋਲਦਾ, ਕਿਉਂਕਿ ਮੁਰਦੇ ਕਦੇ ਨਹੀਂ ਬੋਲਦੇ ਹੁੰਦੇ। ਸੱਚ ਹੀ ਹਮੇਸ਼ਾ ਗੱਜਦਾ ਦੁਨੀਆ ਦੇ ਉੱਤੇ। ਜੇ ਤੁਸੀਂ ਸੱਚੇ ਬਣਦੇ ਤਾਂ ਪੂਰੀ ਦੁਨੀਆ ਦਾ ਸਿਰ ਝੁਕਣਾ ਸੀ ਤੁਹਾਡੇ ਅੱਗੇ। ਅੱਜ ਵੀ ਤੁਸੀਂ ਸੱਚੇ ਬਣ ਜਾਓ, ਉਹ ਦਿਨ ਦੂਰ ਨਹੀਂ ਜਦ ਦੁਨੀਆ ਦਾ ਸਿਰ ਝੁਕੇਗਾ ਤੁਹਾਡੇ ਅੱਗੇ। ਸੱਚੇ ਬਣ ਕੇ ਤਾਂ ਦੇਖੋ, ਕਿਉਂ ਤੁਸੀਂ ਹਰਾਮੀ ਬਣ ਚੁੱਕੇ ਹੋ, ਕਿਉਂ ਤੁਸੀਂ ਬੇਸ਼ੁਕਰੀਏ ਬਣ ਚੁੱਕੇ ਹੋ, ਕਿਉਂ ਤੁਸੀਂ ਬੇਹਿਆ ਬਣ ਚੁੱਕੇ ਹੋ, ਕਿਉਂ ਤੁਸੀਂ ਬੇਸ਼ਰਮ ਬਣ ਚੁੱਕੇ ਹੋ। ਹੁਣ ਗੁਰੂ ਦੀ ਇਹ ਸੰਗਤੇ ਸੋਨੂੰ ਪੂਰਾ ਇਤਿਹਾਸ ਦਿਖਾਉਨੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਪਵਿੱਤਰ ਨਿਸ਼ਾਨ ਸਾਹਿਬ ਦਾ ਤੇ ਪਵਿੱਤਰ ਖੰਡੇ ਦਾ। ਆਓ ਦੇਖੀਏ।
ਹੁਣ ਤੁਹਾਡੇ ਸਾਹਮਣੇ ਸਬੂਤ ਦਿਖਾਉਨੇ ਆ। ਤੁਸੀਂ ਇੱਕ ਪਾਸੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਹੁਣ ਦੂਜੇ ਪਾਸੇ ਜਿਹਦੇ ਤੇ ਕ੍ਰਾਸ ਮਾਰਿਆ ਜਾਂਦਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ, ਕਿਉਂਕਿ ਬ੍ਰਿਟਿਸ਼ ਹਕੂਮਤ ਦਾ ਇਹ ਲੋਗੋ ਆ, ਪਟਿਆਲੇ ਵਾਲੇ ਰਾਜਿਆਂ ਨੂੰ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਝੰਡਿਆਂ ਤੇ ਪਟਿਆਲੇ ਵਾਲੇ ਰਾਜਿਆਂ ਨੇ ਲਾਇਆ ਸੀ। ਅੱਜ ਉਹ ਪਟਿਆਲੇ ਵਾਲੇ ਰਾਜੇ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ ਜਾਂਦਾ, ਇਸ ਨੂੰ ਖੰਡਾ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ। ਇਹ ਉੱਨੀ ਸੌ ਤੀਹ ਤੋਂ ਬਾਅਦ ਦੇ ਵਿੱਚ ਇਹ ਕੁਰਹਿਤ ਸ਼ੁਰੂ ਕੀਤੀ ਗਈ ਸੀ ਸਰਕਾਰ ਵੱਲੋਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਨਾ ਚੜ੍ਹਿਆ ਰਹੇ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ। ਤੁਸੀਂ ਦੇਖੋ ਗੁਰੂ ਦੀ ਸੰਗਤ ਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਕਿ ਉੱਨੀ ਸੌ ਤੀਹ ਤੋਂ ਪਹਿਲਾਂ ਆਹ ਵੀਡੀਓ ਦਾ ਕਲਿੱਪ ਵੀ ਦੇਖ ਲਓ ਤੇ ਫੋਟੋਆਂ ਵੀ ਦੇਖ ਲਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਨੀਲੇ ਰੰਗ ਦਾ ਹੁੰਦਾ ਸੀ। ਫਿਰ ਚਿੱਟਾ ਕਰ ਦਿੱਤਾ, ਚਿੱਟੇ ਤੋਂ ਬਾਅਦ ਫਿਰ ਪੀਲਾ ਕਰ ਦਿੱਤਾ, ਹਟਾ ਦਿੱਤਾ। ਅੱਜ ਪੰਜਾਬ ਦੇ ਨੌਜਵਾਨੋ, ਦੇਸਾਂ ਪ੍ਰਦੇਸਾਂ ਦੇ ਵਿੱਚ ਵੱਸਦੇ ਹੋ, ਬਹੁਤ ਹੀ ਪੜ੍ਹੇ ਲਿਖੇ ਹੋ, ਤੁਸੀਂ ਕਲਰਾਂ ਦਾ ਇਤਿਹਾਸ ਵੀ ਪੜ੍ਹ ਲਵੋ ਕਿ ਸੋਲ੍ਹਵੀਂ ਸਦੀ ਦੇ ਵਿੱਚ ਕਿਹੜੇ-ਕਿਹੜੇ ਰੰਗ ਹੁੰਦੇ ਸੀ, ਕੀ ਕਲਰ ਕੱਪੜੇ ਆ ਗਏ ਸੀ ਉਹ ਸਦੀ ਦੇ ਵਿੱਚ।
ਕਿਹੜੇ-ਕਿਹੜੇ ਰੰਗ ਹੁੰਦੇ ਸੀ। ਪਰ ਜੇ ਤੁਸੀਂ ਰੰਗ ਦੇਖਦੇ ਹੋ ਤਾਂ ਰੰਗ ਉਹ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਰੰਗ ਸੀ ਤੇ ਨੀਲਾ ਰੰਗ ਆਇਆ, ਕਾਲਾ ਰੰਗ ਆਇਆ, ਇਹੀ ਕਲਰ ਹੁੰਦੇ ਸੀ ਸੋਲ੍ਹਵੀਂ ਸਦੀ ਤੀਕਰ। ਉਸ ਤੋਂ ਬਾਅਦ ਬਾਕੀ ਰੰਗ ਆਏ ਨੇ। ਇਹ ਰੰਗ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ, ਸਾਡੇ ਨਿਸ਼ਾਨ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ। ਅੱਜ ਉਹ ਨਿਸ਼ਾਨ ਸਾਹਿਬ ਠੀਕ ਨਹੀਂ ਕੀਤੇ ਜਾਂਦੇ, ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੜ੍ਹਾਏ ਜਾਂਦੇ। ਕਿਹੜਾ ਯੁੱਗ ਆ? ਹੁਣ ਨੌਜਵਾਨੋ, ਤੁਸੀਂ ਇਹ ਸੇਵਾ ਕਰ ਸਕਦੇ ਹੋ, ਤੁਹਾਡੇ 'ਚ ਪਾਵਰ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਕੋਲੇ ਪਹੁੰਚਦੀ ਕਰਕੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹਿ ਕੇ ਕਹੋ ਕਿ ਭਾਈ ਉੱਨੀ ਸੌ ਤੀਹ ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਤੁਸੀਂ ਸਬੂਤ ਦੇਖ ਲਓ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਉਹ ਵੀ ਦਿਖਾ ਰਹੇ ਹਾਂ, ਤੇ ਉਹ ਸਮੇਂ ਦੀਆਂ ਵੀਡੀਓ ਵੀ ਦੇਖ ਲਓ, ਸੋਸ਼ਲ ਮੀਡੀਆ ਤੇ ਆਮ ਪਈਆਂ ਨੇ। ਜਦੋਂ ਉੱਤੇ ਤੁਸੀਂ ਦੇਖੋਗੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਤੁਹਾਨੂੰ ਦਿਸ ਰਹੀ ਆ। ਇਹੀ ਸਾਡਾ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ। ਇਹੀ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਨਾ ਚਾਹੀਦਾ। ਜਿਹੜਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਸੋਨੂੰ ਵੀ ਦਰਸ਼ਨ ਕਰਾਏ ਨੇ, ਇਹ ਸਾਡਾ ਖੰਡਾ। ਪਰ ਜਿਹੜਾ ਅੱਜ ਝੰਡਿਆਂ ਤੇ ਲੋਗੋ ਲਾਇਆ ਹੋਇਆ, ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ, ਇਹ ਸਾਨੂੰ ਹਟਾਉਣਾ ਚਾਹੀਦਾ ਗੁਰਦੁਆਰਿਆਂ ਚੋਂ, ਕਿ ਸਭ ਤੋਂ ਵੱਡੀ ਘੋਰ ਬੇਅਦਬੀ ਆ। ਇਹ ਬੇਅਦਬੀ ਪੰਜਾਬ ਦੇ ਨੌਜਵਾਨੋਂ ਤਦ ਹੀ ਰੁਕੂਗੀ ਜੇ ਤੁਸੀਂ ਰੋਕਣੀ ਚਾਹੋਗੇ। ਇਹ ਸੇਵਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।